ਮੈਂ ਵੀ ਕਿਸ ਤਰ੍ਹਾਂ ਗੇਟ ਖੋਲ ਕੇ ਬੈਠੀ ਹੈਗੀ ਆ। ਉਹਨੂੰ ਤੇ ਵਾਹਵਾ ਮੌਜਾਂ ਵਾ। ਮੰਮੀ ਮੇਰੀ ਨੇ ਤੇ ਇਹਨੂੰ ਵਾਹਵਾ ਪਿਆਰ ਕਰਦੀ। ਇੱਕ ਮੇਰੀ ਸੱਸ ਨਖੱਤੀ ਪਤਾ ਨਹੀਂ ਕਿਹੋ ਜਿਹੀ ਟੱਕਰ ਗਈ ਮੈਨੂੰ। ਮੰਮੀ!
ਹਾਂਜੀ।
ਆ ਜਿਹੜੇ ਮੈਨੂੰ ਲੱਭ ਕੇ ਦਿੱਤੀ ਆ।
ਮੈਂ ਤੇ ਫੋਨ ਨਾਲ ਦੱਸਿਆ ਵੀ ਮੈਂ ਆਉਣਾ ਵਾ, ਤੇ ਹੋਇਆ ਕੀ ਤੈਨੂੰ?
ਉਹਨੇ ਮੈਨੂੰ ਮਾਰ ਕੱਢ ਕੇ ਕੱਢਤਾ ਘਰੋਂ।
ਚੱਲ ਚੁੱਪ ਕਰ ਮੇਰੀ ਧੀ, ਚੁੱਪ ਕਰ, ਪੁੱਛ ਲਾਂਗੇ ਇਹਨੂੰ। ਜਿੰਦੇ ਹੀ ਆ ਜੇ, ਮਰ ਨਹੀਂ ਗਏ। ਚੱਲ ਚੁੱਪ ਕਰ, ਆ ਜਾ ਇੱਧਰ।
ਕਰਤੀ ਬੰਦ।
ਨਾ ਤੇ ਹੋਇਆ ਕੀ?
ਕੁਝ ਵੀ ਨਹੀਂ, ਮੈਂ ਤੇ ਕੁਝ ਵੀ ਨਹੀਂ ਕਿਹਾ। ਸਾਰਾ ਉੱਠ ਕੇ ਮੈਂ ਕੰਮ ਕਰਦੀ ਆ ਤੇ ਫਿਰ ਵੀ ਚੜ ਚੜ ਬੜਬੜ ਕਰਦੇ ਰਹਿੰਦੇ ਮਾਂ ਪੁੱਤ ਦੋਵੇਂ ਜਾਣੇ। ਤੇ ਅੱਜ ਉਹਨਾਂ ਨੇ ਮੈਨੂੰ ਘਰੋਂ ਕੱਢ ਕੇ ਤੇ ਮੇਰੇ ਕੱਪੜੇ ਵੀ ਨਹੀਂ ਲੈਣ ਦਿੱਤੇ। ਮੈਂ ਆਵੇ ਇੱਕ ਚੱਪਲ ਪਾ ਕੇ ਆਈ, ਜੁੱਤੀ ਵੀ ਨਹੀਂ ਮੈਨੂੰ ਪਾਉਣ ਦਿੱਤੀ।
ਸਾਨੂੰ ਕੀ ਪਤਾ ਸੀ ਇਹਨਾਂ ਮੂਰਖਾਂ ਨਾਲ ਸਾਡਾ ਮੱਥਾ ਲੱਗ ਜਾਣਾ ਵਾ। ਆਪਣਾ ਮੇਰੀ ਧੀ, ਚੁੱਪ ਕਰ, ਚੁੱਪ ਕਰ, ਕੋਈ ਨਹੀਂ ਪੁੱਛ ਲਾਂਗੇ ਉਹਨਾਂ ਨੂੰ ਹੋਇਆ ਕੀ ਆ। ਚੁੱਪ ਕਰ ਮੇਰੀ ਧੀ, ਮੈਂ ਪਾਣੀ ਲਿਆਵਾਂ ਤੇਰੇ ਲਈ। ਹਰਮਨ ਨੂੰ ਦਾ ਆਵਾਜ਼, ਕੁੜੀ ਆਈ ਦੱਸ ਇਹਨੇ ਸ- ਵੇਖਿਆ ਹੀ ਨਹੀਂਗਾ। ਆਪ ਹੀ ਦੇ ਲੈਣੀ, ਚੱਲ ਸੁੱਤੀ ਤੇ ਸੁੱਤੀ ਰਹਿਣ ਦਿੰਨੀ ਆ।
ਇਹ ਕਿੱਧਰੋਂ ਆ ਗਈ ਆ? ਮਸਾਂ ਹੀ ਬਣਨ ਲੱਗੀ ਆ ਸਾਡੀ ਸੱਸ ਨੂੰਹ ਦੇ ਵਿੱਚ, ਆ ਗਈ ਆ ਫੇਰ ਮੂੰਹ ਚੁੱਕ ਕੇ। ਜਾਵਾਂ ਕਿ ਰਹਿਣ ਦਾ? ਜਾਣਾ ਹੀ ਪੈਣਾ ਹੁਣ, ਕੀ ਕਰਾਂ। ਇਹ ਮੈਨੂੰ ਲੱਗਦਾ ਬੋਰਾ ਬਿਸਤਰਾ ਚੁੱਕ ਕੇ ਲੈ ਕੇ ਆਈ ਹੈ। ਹਾਏ, ਮਸਾਂ ਤੇ ਸਾਡੀ ਸੱਸ ਨੂੰਹ ਤੇ ਥੋੜੀ ਬਹੁਤੀ ਬਣਨ ਲੱਗਦੀ ਹੈ। ਪੁਆੜੇ ਪਾਣੀ ਪਿਛਲੀ ਵਾਰੀ ਵੀ ਪੁਆੜੇ ਪਾ ਕੇ ਗਈ ਸੀ। ਛੱਡ ਪਰੇ, ਮੈਂ ਨਹੀਂ ਜਾਂਦੀ ਅਜੇ। ਜਾਂਦੀ ਆ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਬੀ।
ਹੋਰ ਠੀਕ ਹੋ?
ਹਾਂ ਠੀਕ ਹੈ।
ਚਾਹ ਬਣਾ ਕੇ ਲਿਆਵਾਂ?
ਨਹੀਂ, ਮੈਂ ਨਹੀਂ ਚਾਹ ਪੀਣੀ।
ਕੀ ਹੋਇਆ ਤੁਹਾਨੂੰ? ਬੜੇ ਔਖੇ ਔਖੇ ਲੱਗਣ ਨੇ।
ਕੁਛ ਨਹੀਂ।
ਮੇਰੇ ਨਾਲ ਕਾਹਦੀ ਗੱਲ ਆ?
ਕੋਈ ਨਹੀਂ ਗੱਲ, ਉਤਰਾ ਹੀ ਮੈਂ ਆਪਣੇ ਘਰ ਮੈਂ ਆ ਨਹੀਂ ਸਕਦੀ?
ਨਹੀਂ, ਆਓ, ਤੁਹਾਡਾ ਹੀ ਘਰ ਆ, ਕੋਈ ਗੱਲ ਨਹੀਂ। ਮੈਂ ਲੈ ਕੇ ਆਨੀ ਚਾਹ। ਰੋਟੀ ਲਿਆਵਾਂ ਕਿ ਚਾਹ?
ਨਹੀਂ, ਮੈਂ ਨਹੀਂ ਹਜੇ ਕੁਛ ਵੀ ਖਾਣਾ।
ਚਾਹ ਬਣਾ ਲਿਆਵਾਂ?
ਜਾਓ ਬਣਾ ਲਿਆ ਪੁੱਤ। ਮੰਮੀ ਨੂੰ ਮੇਰੇ ਕੋਲ ਭੇਜ ਦਿਓ।
ਹਰਵਿੰਦਰ ਬੈਠੀ ਆ?
ਹਾਂਜੀ ਮੰਮੀ ਜੀ।
ਤੇ ਤੂੰ ਪੁੱਤ ਨਹਾ ਨੂਹ ਤੇ ਆਪਣੇ ਕੱਪੜੇ ਬਦਲ, ਬਣੀ ਕੀ ਆ ਤੂੰ? ਮੈਨੂੰ ਨਹੀਂ ਚੰਗੀ ਲੱਗਦੀ ਏਦਾਂ ਦੀ ਬਣੀ।
ਮੰਮੀ ਜੀ, ਜਦੋਂ ਇੰਨੀ ਟੈਨਸ਼ਨ ਹੋਵੇ ਫਿਰ ਜੀ ਕਰਦਾ ਵਾ।
ਤੇ ਕੋਈ ਨਹੀਂ ਪੁੱਤ, ਹੁਣ ਇੱਥੇ ਕੱਪੜਾ ਲੀੜਾ ਪਾਉਣੋਂ ਹਟ ਜਾਣਾ ਵਾ, ਉਹਨਾਂ ਦੀ ਟੈਨਸ਼ਨ ਆ ਤੈਨੂੰ, ਦਫਾ ਕਰ ਟੈਨਸ਼ਨਾਂ ਨੂੰ।
ਕਿੰਨਾ ਮੰਮੀ ਜੀ ਤੁਸੀਂ ਕਿੰਨਾ ਸਮਾਨ ਦਿੱਤਾ ਮੈਨੂੰ ਤੇ ਫਿਰ ਵੀ ਨਹੀਂ ਉਹ ਕਦਰ ਕਰਦੇ। ਕਿੰਨਾ ਜੇ ਜਦੋਂ ਮੰਗਦੇ ਪੈਸੇ ਪੂਸੇ ਉਦੋਂ ਵੀ ਤੁਸੀਂ ਦੇ ਦਿੰਦੇ, ਹਰੇਕ ਜ਼ਰੂਰਤ ਤੁਸੀਂ ਮੇਰੀ ਪੂਰੀ ਕਰਦੇ ਹੋ ਤੇ ਫਿਰ ਵੀ ਵੇਖ ਲਓ ਕੀ ਕੁਛ ਕਰਦੇ ਮੇਰੇ ਨਾਲ।
ਚੱਲ ਕੋਈ ਨਹੀਂ, ਕੋਈ ਵਕਤ ਹੁੰਦਾ ਵਾ, ਆਪੇ ਚੰਗੇ ਹੋ ਜਾਣੇ ਆ, ਸਭ ਕੁਝ ਚੰਗਾ ਹੋ ਜਾਣਾ, ਤੂੰ ਨਾ ਦਿਲ ਤੇ ਟੈਨਸ਼ਨ ਲਾ।
ਹੱਥ ਚੁੱਕਣ ਦਾ ਕੀ ਮਤਲਬ ਹੋਇਆ? ਤੇ ਮੰਮੀ ਉਹ ਭਾਬੀ ਨੂੰ ਕੀ ਹੋਇਆ? ਇਹ ਵੀ ਮੈਨੂੰ ਇਸ ਤਰ੍ਹਾਂ ਬੋਲ ਕੇ ਗਈ, ਆਂਦੀ ਬੜੀ ਔਖੀ ਜੀ ਆ, ਕੀ ਹੋਇਆ? ਇਸ ਤਰ੍ਹਾਂ ਬੋਲ ਕੇ ਗਈ ਮੈਨੂੰ। ਇਹਦਾ ਲੱਗਦਾ ਮੈਨੂੰ ਚੰਗਾ ਨਹੀਂ ਲੱਗਾ ਘਰ ਆਉਣਾ ਇੱਥੇ।
ਕੀ ਕੀ ਆਂਦੀ ਸੀ?
ਕਹਿੰਦੀ ਬੜਾ ਤੂੰ ਅਹ, ਔਖਾ ਜਿਹਾ ਬੋਲਣ ਡਈ, ਕੀ ਗੱਲ ਹੋਈ ਆ? ਇਸ ਤਰ੍ਹਾਂ ਬੋਲਦੀ, ਦੱਸ ਇਸ ਤਰ੍ਹਾਂ ਬੋਲੀਦਾ ਵਾ? ਫਿਰ ਮੈਂ ਵੀ ਅੱਗੋਂ ਕਹਿ ਤਾ, ਮੈਂ ਕਿਹਾ ਮੇਰੇ ਮਾਂ ਪਿਓ ਦਾ ਘਰ, ਮੈਂ ਆਉਣਾ ਨਹੀਂ ਆ।
ਦੱਸ, ਉਹ ਕਿਹੜੀ ਘਰੋਂ ਸੌਖੀ ਨਿਕਲੀ, ਘਰੋਂ ਨਿਕਲਣਾ ਕਿਤੇ ਸੌਖਾ ਕੰਮ ਹੀ ਆ? ਕਿੱਡੀ ਕੁ ਦੁਖੀ ਹੋ ਕੇ ਆਈ ਆ। ਤੇ ਇਹਦੀ ਹਰਮਨ ਦੀ ਗੱਲ ਕਰ ਤੂੰ, ਹਰਮਨ ਵੀ ਤੇ ਹੱਦ ਹੀ ਹੋਈ, ਹਰਮਨ ਵਾਲੀ ਵੀ ਤੇ ਐਦਾਂ ਥੋੜੀ ਆਖੀਦਾ ਵਾ।
ਤੁਸੀਂ ਕਹਿੰਦੇ ਤੁਸੀਂ ਕਹਿੰਦੇ ਬੜੀ ਚੰਗੀ ਮੇਰੀ ਨੂੰਹ, ਬੜੀ ਚੰਗੀ ਆ।
ਹੈ ਤੇ ਚੰਗੀ ਆ, ਖਰੇ ਕਿਵੇਂ ਮੂੰਹ ਚੋਂ ਨਿਕਲ ਗਈ ਹੋਣੀ ਕੋਈ ਗੱਲ, ਹੈ ਤੇ ਚੰਗੀ ਆ।
ਤੇ ਮੰਮੀ ਜੀ ਮੈਨੂੰ ਲੱਗਦਾ ਜਿਵੇਂ ਨਾ ਉਹਨੂੰ ਮੇਰਾ ਇੱਥੇ ਆਉਣਾ ਚੰਗਾ ਨਹੀਂ ਲੱਗਾ, ਇਸ ਤਰ੍ਹਾਂ ਦੇ ਉਹਦੇ ਮੂੰਹ ਤੋਂ ਵੀ।
ਹਾਂ, ਹੋਊਗਾ ਫਿਰ ਭਰਜਾਈਆਂ ਦੇ ਕਿਤੇ ਮੂੰਹ ਫੜ ਲੈਣੇ ਧੀਏ। ਹਰਵਿੰਦਰ, ਓਦਾਂ ਤੈਨੂੰ ਪਤਾ ਨਹੀਂ ਕਿਹੜੇ ਵੇਲੇ ਕਹਿ ਗਈ ਉਹ ਮਾੜੀ ਚੰਗੀ ਗੱਲ, ਕੱਢਦੀ ਤੇ ਨਹੀਂ ਹੁੰਦੀ ਮੂੰਹੋਂ।
ਹਾਂਜੀ
ਮੈਂ ਐਵੇਂ ਝੂਠ ਮਾਰਾਂ, ਮੈਨੂੰ ਨਾ ਬੈਠੀ ਨੂੰ ਰੋਟੀ ਦਿੰਦੀ ਊ, ਉੱਥੇ ਮੈਨੂੰ ਚਾਹ ਫੜਾਉਂਦੀ ਊ, ਫਿਰ ਮੰਮੀ ਜੀ ਮੰਮੀ ਜੀ ਕਰਦੀ ਰਹਿੰਦੀ ਆ, ਤੇ ਮੈਂ ਮੰਨਦੀ ਨਹੀਂ ਵੀ ਤੈਨੂੰ ਕੁਛ ਕਿਹਾ ਹੋਊਗਾ ਇਹਨੇ।
ਮੰਮੀ ਜੀ ਤੁਸੀਂ ਵੀ ਫਿਰ ਉਹ ਮੇਰੀ ਸੱਸ ਵਰਗੇ ਹੀ ਉਹਦੀ ਸਿਫਤਾਂ ਕਰੀ ਜਾਂਦੇ ਆ ਆਪਣੀ ਦਾ, ਮੈਨੂੰ ਪਤਾ ਕਿੰਨੀ ਕੁ ਚੰਗੀ, ਜਿਹਦੇ ਨਾਲ ਹੋਵੇ ਉਹਨੂੰ ਹੀ ਪਤਾ ਲੱਗਦਾ ਵਾ। ਤਾਂ ਕੋਈ ਨਹੀਂ ਮੇਰਾ ਹੈਗਾ ਵੀ, ਤੁਸੀਂ ਵੀ ਛੱਡੋ ਮੈਨੂੰ।
ਹੈਲੋ, ਸਤਿ ਸ਼੍ਰੀ ਅਕਾਲ ਭਾਬੀ।
ਸਤਿ ਸ਼੍ਰੀ ਅਕਾਲ ਜੀ, ਹੋਰ?
ਹੋ- ਹੋਰ ਠੀਕ ਠਾਕ?
ਹਾਂਜੀ ਵਧੀਆ, ਤੁਸੀਂ ਸੁਣਾਓ?
ਵੀਰਾ ਕਿੱਥੇ ਈ?
ਵੀਰੇ ਡਿਊਟੀ ਗਏ।
ਅੱਛਾ, ਤੇ ਮੰਮੀ ਠੀਕ ਠਾਕ ਸਾਰੇ?
ਹਾਂਜੀ ਠੀਕ ਠਾਕ, ਤੁਸੀਂ ਸੁਣਾਓ?
ਮੈਂ ਕੀ ਸੁਣਾਵਾਂ ਅੜੀਏ, ਉਹ ਫੇਰ ਉਸ ਜਿਹੜੀ ਪਿਛਲੀ ਵਾਰੀ ਗਈ ਪੁਆੜੇ ਪਾ ਕੇ, ਉਹ ਫੇਰ ਆ ਗਈ ਮੈਡਮ।
ਕਿਉਂ?
ਚੁੱਕ ਕੇ ਜੁੱਲੀ ਬਿਸਤਰਾ ਆ ਗਈ ਆ। ਮੈਨੂੰ ਤਾਂ ਲੱਗਦਾ ਆ ਅਗਲੇ ਨੂੰ ਤੇ ਇੱਥੋਂ ਤੱਕ ਵਹਾਏ ਦੇ, ਮੈਨੂੰ ਲੱਗਦਾ ਰੁੱਸ ਕੇ ਆਈ ਹੈ, ਮਾਂ ਨੂੰ ਦਿਖਾਣ ਦੀ।
ਆਹੋ, ਪਿਛਲੀ ਵਾਰੀ ਵੀ ਪੌੜੇ ਪਾ ਕੇ ਗਈ ਸੀ, ਹੁਣ ਫੇਰ ਪਾਏ ਸੀ। ਤੁਸੀਂ ਪੁੱਛਣਾ ਤੇ ਸਹੀ ਕੀ ਗੱਲ ਹੋਈ?
ਮੈਂ ਨਹੀਂ ਗਈ ਹਜੇ, ਮੈਂ ਪਾਣੀ ਦੇ ਕੇ ਆ ਗਈ। ਮੈਂ ਪਾਣੀ ਦਿੱਤੇ, ਪੁੱਛਿਆ ਕੀ ਹੋਇਆ, ਅੱਗੋਂ ਬੋਲੀ ਨਹੀਂ, ਕੁਛ ਨਹੀਂ ਹੋਇਆ, ਮੈਂ ਆਪਣੇ ਘਰ ਨਹੀਂ ਆ ਸਕਦੀ? ਤੇ ਮੈਂ ਆ ਗਈ। ਮੈਂ ਕਿਹਾ ਨਹੀਂ ਤੇ ਨਹੀਂ ਸਹੀ। ਹੁਣ ਵੇਖੋ, ਮਾਂ ਹੀ ਮੰਮੀ ਨਾਲ ਬਣਨ ਲੱਗਦੀ ਹੈ, ਪਿਆਰ ਕਰਨ ਲੱਗਦੀ ਹੈ ਥੋੜੀ ਬਹੁਤੀ, ਸਾਡੀ ਆਪਸ ਚ ਬਣਦੀ ਹੈ ਤੇ ਫੇਰ ਉਹੀ।
ਆਹ ਵੇਲਾ ਗੱਲਾਂ ਕਰਨ ਡਈ ਊ ਤੇ ਮੰਮੀ ਮੰਨਦੇ ਨਹੀਂ ਆ ਵੀ ਇਹ ਗੱਲਾਂ ਕਰਨ ਡਈ। ਮੈਂ ਸਾਰੀਆਂ ਗੱਲਾਂ ਇਹਦੀਆਂ ਸੁਣ ਲਈਆਂ ਵਾ। ਪਤਾ ਨਹੀਂ ਭਰਜਾਈ ਨਾਲ ਗੱਲਾਂ ਕਰਨ ਡਈ ਸੀ ਕਿ ਮਾਂ ਨਾਲ ਕਰਨ ਡਈ ਸੀ। ਕਰਨ ਤੇ ਡਈ ਸੀ ਨਾ ਗੱਲਾਂ, ਤੇ ਕਰਨ ਵੀ ਮੇਰੇ ਦੀਆਂ ਹੀ ਡਈ ਸੀਗੀ। ਪਵਾੜੇ ਪਾਉਣੀ ਆਂਦੀ, ਅੱਗੇ ਵੀ ਪਾ ਗਈ, ਹੁਣ ਵੀ ਪਾ ਗਈ। ਮੰਮੀ ਨੂੰ ਮੈਂ ਦੱਸਦੀ ਆ ਕਿ ਮੰਮੀ ਉਹ ਮੇਰੀਆਂ ਗੱਲਾਂ ਕਰਨ ਡਈ ਆ। ਮੰਮੀ ਨੂੰ ਦੱਸ ਕੇ ਆਉਣੀ ਮੈਂ, ਮੇਰੀ ਮਾਂ ਵਾ, ਮੰਨ ਤੇ ਜਾਣਾ ਹੀ ਉਹਨੇ ਮੇਰੀ ਗੱਲ। ਮਾਮੀ ਜੀ।
ਹਾਂਜੀ।
ਮਾਮੀ ਜੀ।
ਹਾਂਜੀ।
ਭਾਬੀ ਗੱਲਾਂ ਕਰਨ ਡਈ ਆਪਣੀ ਭਾਬੀ ਦੇ ਨਾਲ, ਪਤਾ ਨਹੀਂ ਕਰਨ ਡਈ ਕਿ ਮਾਂ ਦੇ ਨਾਲ ਕਰਨ ਡਈ।
ਚੱਲ ਅੱਛਾ ਧੀਏ, ਆਪਣੇ ਮਾਂ ਪਿਓ ਨਾਲ ਕਰ ਹੀ ਲਈਦੀਆਂ ਗੱਲਾਂ, ਫਿਰ ਕੀ ਹੋਇਆ?
ਪਰ ਮਾਮੀ ਜੀ ਤੁਸੀਂ ਮੰਨਦੇ ਨਹੀਂ ਹੋ, ਉਹ ਗੱਲਾਂ ਮੇਰੀਆਂ ਕਰਨ ਡਈ ਸੀ।
ਧੀਏ ਤੇਰੀਆਂ ਕਾਹਦੀਆਂ ਵੀ ਗੱਲਾਂ ਕਰਨੀਆਂ, ਮਾਪੇ ਥੋੜੀ ਗੱਲਾਂ ਕਰਦੇ ਹੁੰਦੇ ਜਾਂ ਭਰਾ ਭਰਜਾਈਆਂ।
ਮੈਨੂੰ ਕਹਿੰਦੀ,
ਸਾਨੂੰ ਤੇ ਦੁੱਖ ਆ ਤੇਰੀ ਆਈ ਦਾ, ਅਸੀਂ ਕਿਉਂ ਗੱਲਾਂ ਕਰਨੀਆਂ ਵਾ?
ਪਰ ਮੰਮੀ ਜੀ ਉਹ ਗੱਲਾਂ ਕਰਨ ਡਈ, ਅੱਗੋਂ ਉਹਦੀ ਭਰਜਾਈ ਕਹਿਣ ਡਈ ਅੱਗੇ ਵੀ ਪਵਾੜੇ ਪਾ ਕੇ ਗਈ ਤੁਹਾਡੇ ਘਰ, ਫੇਰ ਆ ਗਈ ਆ।
ਚੱਲ ਚੁੱਪ ਕਰ, ਪੁੱਛਦੀ ਆ ਨਾ ਉਹਨੂੰ, ਪਰ ਮੇਰਾ ਮਨ ਸਾਦੀ ਨਹੀਂ ਦਿੰਦਾ ਵੀ ਉਹ ਗੱਲਾਂ ਕਰਦੀ ਹੋਊਗੀ।
ਤੁਸੀਂ ਮੰਨਦੇ ਨੀ। ਮੈਂ ਆਪ ਸੁਣ ਕੇ ਆਈ ਆਪਣੇ ਕੰਨਾਂ ਨਾਲ ਗੱਲਾਂ ਕਰਨ ਡਈ। ਉਹਦੀ ਭਾਬੀ ਕਹਿੰਦੀ ਅੱਗੇ ਵੀ ਪਵਾੜੇ ਪਾ ਕੇ ਗਈ ਤੁਹਾਡੇ ਘਰ, ਇਹ ਫੇਰ ਆ ਗਈ ਆ। ਇਸ ਤਰ੍ਹਾਂ ਡਈਆਂ ਸੀ ਗੱਲਾਂ ਕਰਨ।
ਧੀਏ ਤੂੰ ਦੁਖੀ ਆ ਨਾ, ਤੇਰੇ ਕੰਨਾਂ ਵਿੱਚ ਉਹੋ ਹੀ ਗੱਲਾਂ ਗੂੰਜਦੀਆਂ ਵਾ। ਨਹੀਂ ਇਹੋ ਜੀ ਗੱਲ ਹੋ ਸਕਦੀ, ਮੈਂ ਨਹੀਂ ਮੰਨਦੀ।
ਹੁਣ ਵੇਖਿਓ ਫਿਰ ਮੈਂ ਤੁਹਾਨੂੰ ਰਿਕਾਰਡਿੰਗ ਲਾ ਕੇ ਦੱਸੂਗੀ, ਤੁਸੀਂ ਉਹਨੂੰ ਦੱਸਣਾ ਨਹੀਂ ਆ। ਮੈਂ ਉਹਦੇ ਫੋਨ ਤੇ ਰਿਕਾਰਡਿੰਗ ਲਾਉਂਗੀ, ਫਿਰ ਤੁਹਾਨੂੰ ਯਕੀਨ ਹੋਣਾ ਵੀ ਵਾਕਈ ਉਹ ਗੱਲਾਂ ਕਰਦੀ ਆ।
ਚੱਲ ਲਾ ਲਈ, ਲਾ ਲਈ, ਫਿਰ ਮੈਨੂੰ ਵੀ ਚਾਨਣ ਹੋ ਜਾਊਗਾ।
ਤੁਸੀਂ ਤੇ ਆਪਣੀ ਨੂੰਹ ਦੀ ਗੱਲ ਕਰਦੇ ਹੋ, ਹੁਣ ਮੈਂ ਬਿਨਾਂ ਪ੍ਰੂਫ ਤੋਂ ਮੈਂ ਨਹੀਂ ਤੁਹਾਡੇ ਗੱਲ ਕਰਨੀ ਕੋਈ ਵੀ। ਪ੍ਰੂਫ ਲੈ ਕੇ ਫਿਰ ਮੈਂ ਗੱਲ ਕਰੂੰਗੀ, ਫਿਰ ਤੁਸੀਂ ਮੈਨੂੰ ਦੱਸਿਓ ਵੀ ਉਹ ਕਰਦੀ ਇਸ ਤਰ੍ਹਾਂ ਕਿ ਨਹੀਂ ਕਰਦੀ।
ਆਹੋ ਚੱਲ ਠੀਕ ਆ, ਮੰਨਦੀ।
ਤੁਹਾਡੀਆਂ ਨਜ਼ਰਾਂ ਵਿੱਚ ਤੇ ਉਹਨੇ ਪਤਾ ਨਹੀਂ ਕੀ ਜਾਦੂ ਘੋਲ ਕੇ ਤੁਹਾਨੂੰ ਪਿਆਇਆ ਵਾ ਕਿ ਤੁਸੀਂ ਕਹਿੰਦੇ ਹੋ ਕਿ ਬਸ ਮੇਰੀ ਨੂੰਹ ਹੀ ਚੰਗੀ, ਧੀ ਨਹੀਂ ਚੰਗੀ ਵੀ। ਮੈਂ ਪ੍ਰੂਫ ਦੇ ਨਾਲ ਹੀ ਆਉਂਦੀ, ਪ੍ਰੂਫ ਲੈ ਕੇ ਹੀ ਆਉਂਗੀ। ਵਾਹ, ਇਹ ਕਿੱਥੇ ਚਲ ਗਈ? ਰਸੋਈ ਦਾ ਵੀ ਦਰਵਾਜ਼ਾ ਬੰਦ, ਲੱਗਦਾ ਬਾਹਰ ਚਲ ਗਈ ਆ। ਮੈਂ ਇਹਦੇ ਫੋਨ ਤੇ ਰਿਕਾਰਡਿੰਗ ਲਾਉਣੀ ਆ। ਇਸ ਤਰ੍ਹਾਂ ਪਿਆ ਹੀ ਖੁੱਲ੍ਹਾ ਹੀ ਫੋਨ, ਇਸ ਤਰ੍ਹਾਂ ਲਾ ਕੇ ਹੁਣ ਵੇਖੀ ਰੰਗੇ ਹੱਥ ਫੜੀ ਜਾਂਦੀ।
ਮੈਂ ਇੱਦਾਂ ਕਰਨੀ ਆ, ਅਮਨ ਨੂੰ ਫੋਨ ਲਾਉਂਦੀ ਹਾਂ ਕਿ ਰਿਸ਼ੂ ਨੂੰ ਨਾ ਦੱਸੀ, ਉਹਦਾ ਗੁੱਸਾ ਬੜਾ ਜ਼ਾਲਮ ਹੈ। ਵੱਡੇ ਵੀਰ ਜੀ ਨੂੰ ਕਰਨੀ ਆ ਫੋਨ। ਚੱਲ ਪਹਿਲੇ ਅਮਨ ਨੂੰ ਕਰ ਲੈਂਦੀ ਹਾਂ। ਹੈਲੋ ਅਮਨ, ਮੇਰੀ ਗੱਲ ਸੁਣ, ਤੂੰ ਰਿਸ਼ੂ ਨਾਲ ਨਾ ਗੱਲ ਕਰੀ। ਹਾਂ, ਐਵੇਂ ਲੜੇਗਾ। ਮੈਂ ਵੱਡੇ ਵੀਰ ਜੀ ਨਾਲ ਗੱਲ ਕਰਕੇ ਨਾ ਅਤੇ ਉਹ ਵਾਹਵਾ ਸਾਂਭ ਸੂੰਭ ਲੈਣਗੇ। ਹਾਂ, ਫਿਰ ਮੈਂ ਤੈਨੂੰ ਦੱਸਣੀ ਆ।
ਹਾਂ, ਤੂੰ ਨਾ ਕਰੀ ਮੇਰੀ ਭੈਣ ਗੱਲ। ਚੱਲ ਠੀਕ ਹੈ।
ਕਿੱਡੇ ਮਜ਼ੇ ਨਾਲ ਫੋਨ ਕਰਨ ਡਈ ਓ। ਕੋਈ ਗੱਲ ਨਹੀਂ, ਆ ਜੇ ਤੇ ਤੂੰ ਰੰਗੇ ਹੱਥੀ ਫੜੀ ਜਾਏਂਗੀ। ਮੈਂ ਵੀ ਰਿਕਾਰਡਿੰਗ ਲਾਈ ਆ, ਵੇਖੀ ਤੇਰਾ ਪਰਦਾ ਪਾਸ਼ ਕਰਦੀ ਹੁਣ। ਜਿਹੜੀ ਮੰਮੀ ਨਹੀਂ ਨਾ ਮੰਨਦੀ, ਉਹ ਵੀ ਮੰਨੂਗੀ। ਕਰ ਲਾ ਕਰ ਲਾ ਜਿੰਨੀਆਂ ਮਰਜ਼ੀ ਦਿਲ ਖੋਲ ਕੇ ਗੱਲਾਂ, ਰਿਕਾਰਡ ਤੇ ਹੋ ਹੀ ਜਾਣਾ ਸਾਰਾ ਕੁਝ, ਫਿਰ ਮਜ਼ਾ ਆਊਗਾ। ਫਿਰ ਵੇਖੀ ਲੂਣ ਦਿੰਦੀ ਮੰਮੀ ਤੈਨੂੰ। ਕਰ ਲਾ ਕਰ ਲਾ।
ਇੱਦਾਂ ਕਰਨੀ ਆ, ਵੱਡੇ ਵੀਰ ਜੀ ਨਾਲ ਗੱਲ ਕਰਨੀ ਆ।
ਹਰਮਨ ਦਾ ਫੋਨ ਆਇਆ ਵਾ, ਇਹਨੇ ਪਤਾ ਨਹੀਂ ਕੀ ਕਹਿਣਾ ਜੇ ਸਵੇਰੇ ਸਵੇਰ। ਹੈਲੋ, ਹਾਂਜੀ ਬਾਬੂ ਜੀ, ਕੀ ਹਾਲ ਜੇ? ਹੋਰ ਹਰਮਨ ਠੀਕ ਠਾਕ? ਉਹ ਹਾਂਜੀ ਹਾਂਜੀ, ਤੂੰ ਨਾ ਬਾਬੂ ਫਿਕਰ ਕਰ ਕਿਸੇ ਗੱਲ ਦਾ ਵੀ। ਉਹ ਵੱਡੇ ਭਰਾ ਜਿਹੜੇ ਹੁੰਦੇ ਪਿਓਾਂ ਬਰਾਬਰ ਹੀ ਹੁੰਦੇ ਨੇ। ਤੇਰੇ ਨੂੰ ਕੋਈ ਟੈਨਸ਼ਨ ਨਹੀਂ ਗੀ, ਤੂੰ ਡਰਨਾ। ਜੇ ਉਹ ਵੀ ਤੈਨੂੰ ਕੰਮ ਹੋਵੇ, ਜੇ ਉਹ ਵੀ ਗੱਲ ਆ, ਅਸੀਂ ਕਰਾਂਗੇ। ਅਸੀਂ ਪਿਓਾਂ ਤੌਰ ਤੇ ਖੜੇ ਹਾਂ।
ਹਾਂਜੀ।
ਆਹ ਵੇਖ ਲੋ ਆਪਣੀ ਨੂੰਹ ਦੀਆਂ ਕਰਤੂਤਾਂ।
ਅੱਛਾ।
ਮੈਂ ਐਤਕਾਂ ਨਾ ਉਹਦੇ ਰਿਕਾਰਡਿੰਗ ਦੇ ਨਾਲ ਹੀ ਆਈ, ਮੈਂ ਉਹਦੇ ਫੋਨ ਤੇ ਰਿਕਾਰਡਿੰਗ ਲਾ ਲਈ ਸੀ, ਉਹਨੂੰ ਨਹੀਂ ਪਤਾ ਲੱਗਾ।
ਹਾਂ। ਅੱਛਾ।
ਤੁਸੀਂ ਵੀ ਨਹੀਂ ਮੰਨਦੇ, ਸੁਣੋ ਹੁਣ।
ਹਰਮਨ ਦਾ ਫੋਨ ਆਇਆ ਵਾ, ਇਹਨੇ ਪਤਾ ਨਹੀਂ ਕੀ ਕਹਿਣਾ ਜੇ ਸਵੇਰੇ ਸਵੇਰ।
ਹੈਲੋ ਵੀਰ ਜੀ।
ਹੈਲੋ, ਹਾਂਜੀ ਬਾਬੂ ਜੀ, ਕੀ ਹਾਲ ਜੇ?
ਠੀਕ ਹੈ।
ਹੋਰ ਹਰਮਨ ਠੀਕ ਠਾਕ?
ਹਾਂਜੀ ਵੀਰ ਜੀ, ਠੀਕ ਠਾਕ।
ਹੋਰ ਹਾਂਜੀ ਹਾਂਜੀ, ਤੂੰ ਨਾ ਬਾਬੂ ਫਿਕਰ ਕਰ ਕਿਸੇ ਗੱਲ ਦਾ ਵੀ। ਉਹ ਵੱਡੇ ਭਰਾ ਜਿਹੜੇ ਹੁੰਦੇ ਪਿਓਾਂ ਬਰਾਬਰ ਹੀ ਹੁੰਦੇ ਨੇ। ਤੇਰੇ ਨੂੰ ਕੋਈ ਟੈਨਸ਼ਨ ਨਹੀਂ ਗੀ, ਤੂੰ ਡਰਨਾ।
ਨਹੀਂ ਵੀਰ ਜੀ, ਮੈਨੂੰ ਤੰਗ ਬੜਾ ਕਰਦੇ ਆ ਇਹ ਦੋਨੇ ਮਾਂ ਧੀਆਂ ਰਲ ਕੇ।
ਜੇ ਉਹ ਵੀ ਤੈਨੂੰ ਕੰਮ ਹੋਵੇ, ਜੇ ਉਹ ਵੀ ਗੱਲ ਆ, ਅਸੀਂ ਕਰਾਂਗੇ। ਅਸੀਂ ਪਿਓਾਂ ਤੌਰ ਤੇ ਖੜੇ ਹਾਂ।
ਠੀਕ ਹੈ ਵੀਰ ਜੀ।
ਚੱਲ ਕੋਈ ਨਹੀਂ ਲੈਣੀ, ਅਸੀਂ ਆਪੇ ਗੱਲ ਕਰ ਲੈਣੀ ਹੈ ਬਾਬੂ ਜੀ, ਅਸੀਂ ਆਪੇ ਕਰ ਦਿੰਦੇ ਹਾਂ।
ਤੁਸੀਂ ਆਓ ਤੇ ਗੱਲ ਕਰੋ, ਕੋਈ ਨਹੀਂ।
ਜੋ ਵੀ ਕਹੋਗੇ ਉਦਾਂ ਹੀ ਹੋਊਗੀ। ਹੋਰ ਦੱਸੋ ਕੋਈ?
ਠੀਕ ਹੈ ਵੀਰ ਜੀ।
ਸੁਣ ਲਿਆ? ਸੁਣਾਓ ਮਾਮੀ ਜੀ, ਹੁਣ ਤੇ ਮੈਂ ਪ੍ਰੂਫ ਦੇ ਦਿੱਤਾ ਨਾ ਤੁਹਾਨੂੰ ਲਿਆ ਕੇ। ਤੁਸੀਂ ਵੀ, ਤੁਹਾਨੂੰ ਵੀ ਮੈਂ ਕਿਹਾ ਸੀ ਨਾ, ਮੈਂ ਮੇਰੇ ਕੋਲ ਪ੍ਰੂਫ ਹੋਊਗਾ ਤੇ ਫਿਰ ਮੈਂ ਆਊਂ। ਵੇਖ ਲਓ ਗੱਲਾਂ ਕਰਦੀ ਜੇ। ਉਦਣ ਵੀ ਇਹ ਗੱਲਾਂ ਕਰਨ ਡਈ ਸੀ, ਉਦਣ ਵੀ ਮੈਨੂੰ ਪਵਾੜੇ ਪਾਉਣੀ ਇਹਦੀ ਭਾਬੀ ਕਹਿਣ ਡਈ ਸੀ। ਉਹਦਾ ਕੀ ਫਰਜ਼ ਬਣਦਾ ਭਲਾ ਕਹਿਣ ਦਾ? ਮੈਂ ਉਹਨਾਂ ਘਰੋਂ ਖਾਣ ਜਾਂਦੀ ਆ? ਮੈਂ ਆਪਣੇ ਪਿਓ ਦੇ ਘਰ ਆਈ ਆ, ਭਰਾਵਾਂ ਦੇ ਘਰ ਆਈ ਆ। ਤੇ ਇਸ ਤਰ੍ਹਾਂ ਬੋਲੀ ਸੀ ਉਦਣ ਵੀ, ਅੱਜ ਵੀ ਮੈਂ ਆਪਣੇ ਭਰਾ ਦੇ ਨਾਲ ਆ ਗੱਲਾਂ ਕਰਨ ਡਈ।
ਚੱਲ ਚੁੱਪ ਕਰ ਧੀਏ, ਤੇਰੇ ਨਾਲ ਤੇ ਉਹ ਗੱਲ ਬਣੀ ਵੀ ਕੀ ਆਂਦੇ ਹੁੰਦੇ ਆ, ਡਾਢੇ ਅੱਖਾਂ ਫੇਰੀਆਂ ਤੇ ਕੁੱਲ ਜਹਾਨ ਵੈਰੀ। ਇੰਨੀ ਚੰਗੀ ਹੀ, ਮੈਂ ਸਿਫਤਾਂ ਕਰਦੀ ਨਹੀਂ ਥੱਕਦੀ, ਤੇ ਉਹਨੇ ਵੀ ਤੇਰੇ ਬਾਰੇ ਬਰਖਲਾਫ ਬੋਲਤਾ ਹੈ। ਉਹ ਗੱਲ ਹੀ ਬਣੀ ਤੇਰੇ ਨਾਲ ਤੇ। ਬਸ ਤੂੰ ਰੋ ਨਾ, ਇਹ ਸਮਾਂ ਹੁੰਦਾ ਵਾ, ਸਮਾਂ ਲੰਘ ਗਿਆ ਤੇ ਸਭ ਕੁਝ ਠੀਕ ਹੋ ਜਾਣਾ ਵਾ।
ਤੁਸੀਂ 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 ਮੰਨ ਤੁਸੀਂ ਮੰਨਦੇ ਨਹੀਂ ਹੋ, ਕਹਿੰਦੇ ਮੇਰੀ ਨੂੰਹ ਬੜੀ ਚੰਗੀ ਆ।
ਰੋਣ ਦੀ ਨਹੀਂ ਲੋੜ, ਨਾ ਟੈਨਸ਼ਨ ਲੈ। ਮੰਨ ਗਈ ਹੁਣ ਮੈਂ, ਮੰਨ ਗਈ ਕਿ
ਮੈਂ ਵੀ ਤੁਹਾਨੂੰ ਕਿਹਾ ਸੀ ਮੈਂ ਪ੍ਰੂਫ ਨਾਲ ਆਉਂਗੀ।
ਹਾਂ
ਹੁਣ ਉਹਨੂੰ ਪੁੱਛੋ ਵੀ ਤੇਰੀ ਕਿ ਵੀ ਇਸ ਤਰ੍ਹਾਂ ਕਿਉਂ ਕੀਤਾ ਤੂੰ ਮੇਰੇ ਨਾਲ।
ਕਰਦੀ ਆ ਗੱਲ ਉਹਦੇ ਨਾਲ, ਕਰਦੀ ਆ, ਰੋ ਨਾ, ਰੋ ਨਾ, ਚੁੱਪ ਕਰ, ਚੁੱਪ।
ਮਾਮੀ ਜੀ, ਉਹਨੂੰ ਆਵਾਜ਼ ਮਾਰ ਕੇ ਪੁੱਛੋ ਵੀ,
ਪੁੱਛਦੀ ਆ, ਉਹਦਾ ਮੈਂ ਲਿਹਾਜ਼ ਥੋੜੀ ਰੱਖਣ ਲੱਗੀ ਆ।
ਪੁੱਛੋ ਉਹਨੂੰ।
ਹਰਮਨ,
ਹਾਂਜੀ ਅੰਮੀ ਜੀ।
ਇੱਧਰ ਆ ਭਲਾ।
ਆਏ ਮੰਮੀ।
ਹਰਮਨ, ਉਰਾਂ ਆ, ਮੇਰੀ ਗੱਲ ਸੁਣ।
ਹਾਂਜੀ।
ਧੀਏ, ਝੱਗਾ ਚੁੱਕੀਏ ਤੇ ਢਿੱਡ ਆਪਣਾ ਹੀ ਨੰਗਾ ਹੁੰਦਾ ਵਾ। ਜੇ ਉਹ ਦੁਖੀ ਹੋਈ ਆ ਹੀ ਗਈ ਆ ਕੁੜੀ, ਤੇ ਤੂੰ ਦੱਸ ਆਪਣੇ ਮਾਪਿਆਂ ਨਾਲ ਕੀ ਢਿੱਡ ਫੋਲਣ ਡਈ ਹਾਂ?
ਮੰਮੀ, ਮੈਂ ਤਾਂ ਕੋਈ ਗੱਲ ਨਹੀਂ ਕੀਤੀ।
ਨਹੀਂ, ਤੇਰੀ ਰਿਕ- ਉਹਨੇ ਰਿਕਾਰਡਿੰਗ ਸਾਂਭ ਕੇ ਲਿਆਈ, ਮੈਂ ਵੀ ਨਹੀਂ ਹਾਂ ਮੰਨਦੀ। ਮੈਂ ਹਾਂ ਹਰਮਨ ਨਹੀਂ ਇਹੋ ਜੀ ਕੋਈ ਗੱਲ ਕਰ ਸਕਦੀ।
ਕਿੰਨੇ ਰਿਕਾਰਡਿੰਗ ਕੀਤੀ ਮੇਰੀ?
ਦੋ ਤਿੰਨ ਵਾਰ ਪਹਿਲਾਂ ਵੀ ਉਹਨੇ ਸ਼ਿਕਾਇਤਾਂ ਲਾਈਆਂ ਤੇ ਮੈਂ ਨਹੀਂ ਮੰਨੀ। ਤੀਜੀ ਵਾਰ ਉਹਨੇ ਰਿਕਾਰਡਿੰਗ ਲਾਈ ਹੋਊ ਤੇਰੇ ਫੋਨ ਤੇ, ਤੇ ਉਹ ਰਿਕਾਰਡਿੰਗ ਚੁੱਕ ਕੇ ਲਿਆਈ, ਉਹਨੇ ਸਾਰੀ ਸੁਣਾਈ ਆ।
ਐਵੇਂ ਮਾਰਨ ਡੇ ਦੀਦੀ ਵੈਸੇ ਨੀ ਮੈਨੂੰ ਵੇਖ ਸਿਖਾਉਂਦੀ, ਮੈਂ ਨਹੀਂ ਕੋਈ ਵੀ ਕਿਸੇ ਨਾਲ ਕੋਈ ਗੱਲ ਕੀਤੀ ਹੈਗੀ।
ਉਹਨੇ ਕੀ ਸਿਖਾਉਣਾ, ਉਹ ਤੇ ਦੁਖੀ ਹੋਈ ਆ ਵਿਚਾਰੀ।
ਇਹ ਮੰਮੀ ਉਹ ਏ ਆਈ ਨਾਲ ਬਣ ਜਾਂਦੀਆਂ ਆ, ਬੜਾ ਕੁਛ ਬਣ ਜਾਂਦਾ ਅੱਜ ਕੱਲ, ਐਵੇਂ ਨਾ ਉਹਦੀ ਗੱਲਾਂ ਦੇ ਵਿੱਚ ਆਓ।
ਤੇ ਧੀਏ, ਏਦਾਂ ਨਹੀਂ ਕਰਨਾ, ਜੇ ਆਪਾਂ ਨਹੀਂ ਇਹਦੀ ਸੁਣਨੀ ਤੇ ਸੁਣੂ ਕੌਣ?
ਹਾਏ, ਇਹਨੇ ਕਦੋਂ ਮੇਰੀ ਰਿਕਾਰਡਿੰਗ ਕਰ ਲਈ? ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ, ਆਵਾਜ਼ ਤੇ ਸਾਰੀ ਮੇਰੀ ਹੀ। ਹਾਏ, ਇਹਨੇ ਹੁਣ ਮੇਰੇ ਘਰ ਵਾਲੇ ਨੂੰ ਵੀ ਭਾਵੇਂ ਦੱਸ ਦੇ ਕਲੇਸ਼ ਪਾਊ, ਆਪਣੇ ਘਰ ਤੇ ਪਾਇਆ ਪਾਇਆ। ਹਾਏ, ਰਿਕਾਰਡਿੰਗ ਲਾ ਕੇ ਇੱਕ ਉੱਥੇ ਵੀ ਇਦਾਂ ਹੀ ਕਰਕੇ ਆਈ ਹੋਣੀ ਹੈ। ਹਾਏ, ਹੁਣ ਕੀ ਕਰਾਂ, ਮੈਨੂੰ ਤਾਂ ਟੈਨਸ਼ਨ ਹੀ ਲੱਗੀ ਦੀ ਹੈ। ਦੇਖਦੀ ਹਾਂ ਹੁਣ ਫਿਰ ਕੀ ਕਰਨ ਦੀ ਹੈ।
ਹਰਵਿੰਦਰ।
ਹਾਂਜੀ ਮਾਮੀ ਜੀ। ਪੁੱਛਿਆ ਮਾਮੀ ਜੀ ਭਾਬੀ ਨੂੰ?
ਬਹਿ ਜਾ ਕੁੜੀਏ।
ਪੁੱਛਿਆ ਜੇ?
ਉਹਨੂੰ ਮੈਂ ਪੁੱਛਿਆ, ਉਹਨੇ ਤਾਂ ਪੈਰਾਂ ਤੇ ਪਾਣੀ ਨਹੀਂ ਪੈਣ ਦਿੱਤਾ, ਉਹ ਨਹੀਂ ਮੰਨੀ।
ਹੂੰ।
ਉਹ ਨਹੀਂ ਮੰਨਦੀ ਨਾ, ਉਹ ਆਂਦੀ ਮੈਂ ਹੋ ਹੀ ਨਹੀਂ ਸਕਦਾ ਵੀ ਮੈਂ ਕੋਈ ਗੱਲ ਕੀਤੀ ਹੋਵੇ। ਨਾ ਆਂਦੀ ਮੇਰੀ ਰਿਕਾਰਡਿੰਗ ਆ, ਕੀ ਪਤਾ ਕਿਹਦੀ ਜੋੜ ਲਿਆਂਦੀ ਆ ਨਾਲ।
ਹੋਏ ਮਾਮੀ ਜੀ, ਮਾਮੀ ਜੀ ਝੂਠ ਬੋਲਣ ਡਈ ਉਹ। ਜਿਹੜੀ ਉਹਨਾਂ ਨੇ ਤੁਹਾਨੂੰ ਦੱਸਿਆ ਸੀ ਨਾ ਮੈਂ, ਜਦੋਂ ਵੀਰ ਦਾ ਵਿਆਹ ਹੋਇਆ ਤੇ ਇੱਕ ਕੁੜੀ ਮਿਲੀ ਸੀ ਮੈਨੂੰ ਸੋਹਣੀ ਜੀ ਲੰਮੀ ਜੀ, ਉਹ ਇਹ ਮੇਰੇ ਨਾਲ ਹੀ ਪੜ੍ਹਦੀ ਸੀ ਹੋਸਟਲ ਦੇ ਵਿੱਚ, ਅਸੀਂ ਇਕੱਠੀਆਂ ਹੀ ਪੜ੍ਹੀਆਂ ਹਾਂ।
ਅੱਛਾ। ਉਹ ਕਿੱਥੋਂ ਦੀ ਸੀ?
ਉਹ ਇਹਨਾਂ ਦੇ ਗਵਾਂਢੀ ਆ।
ਪੇਕੇ ਇਹਦੇ?
ਹਾਂਜੀ।
ਅੱਛਾ।
ਤੇ ਉਹ ਇਹਨੂੰ ਭਾਬੀ ਨੂੰ ਵੀ ਪਤਾ ਵਾ ਵੀ ਇਹਦੀ ਮਤਲਬ ਕਿ ਫਰੈਂਡ ਆ, ਤੇ ਉਹ ਕਹਿੰਦੀ ਕਿ ਇਹਦੀ ਭਾਬੀ ਦੀ ਮੰਮੀ ਵੀ ਸਾਡੇ ਘਰ ਆਣ ਕੇ ਤੇ ਤੇਰੀਆਂ ਗੱਲਾਂ ਕਰਕੇ ਜਾਂਦੀ ਹੁੰਦੀ, ਤੇ ਉਹਦੀ ਮੰਮੀ ਨੇ ਕਿਤੇ ਉਹਨੂੰ ਦੱਸਿਆ ਹੋਊਗਾ ਵੀ ਇਸ ਤਰ੍ਹਾਂ ਕਰਦੀ ਕੁਰਦੀ ਆ।
ਹੂੰ।
ਤੇ ਜਦੋਂ ਇਹ ਗਏ ਤੇ ਕਹਿੰਦੀ ਸਾਡੀਆਂ ਗੱਲਾਂ ਕਰਨ ਡੀਆਂ ਸੀਗੀਆਂ ਇਹ ਤੁਹਾਡੀਆਂ ਮੇਰੇ ਵੱਲੋਂ, ਵੀ ਆਂਦੀ ਤੁਹਾਡੀਆਂ ਗੱਲਾਂ ਕਰਨ ਡੀਆਂ ਸੀ, ਤੇ ਆਂਦੀ ਮੈਂ ਹਾਂ ਵੀ ਇੰਨੀ ਚੰਗੀ ਦੀਦੀ ਆ ਤੇ ਵੇਖ ਉਹਦੀਆਂ ਕਿੰਨੀਆਂ ਗੱਲਾਂ ਕਰਨ ਡੀਆਂ, ਤੇ ਕਹਿੰਦੀ ਮੈਂ ਚੋਰੀ ਚੋਰੀ ਨਾ ਵੀਡੀਓ ਵੀ ਬਣਾ ਲਈ ਆ।
ਅੱਛਾ। ਅੱਛਾ।
ਪਹਿਲਾਂ ਤੇ ਉਹਨੇ ਮੈਨੂੰ ਆਡੀਓ ਹੀ ਸੈਂਡ ਕੀਤੀ ਸੀ ਨਾ, ਤੇ ਉਹਨੇ ਉਹਦੇ ਕੋਲ ਵੀਡੀਓ ਵੀ ਹੈਗੀ ਆ।
ਤੇ ਉਹ ਉਹ ਵੀਡੀਓ ਸਾਨੂੰ ਦਊਗੀ?
ਹਾਂਜੀ, ਮੈਂ ਉਹਨੂੰ ਕਹਿ ਦੂੰਗੀ, ਮੈਨੂੰ ਪਾ ਦੂਗੀ, WhatsApp ਕਰ ਦੂਗੀ।
ਪਵਾ ਭਲਾ।
ਆਹੋ, ਤੇ ਫੇਰ ਵੇਖਿਓ ਹਾਂ ਵੀ ਇਹਦਾ ਭਰਾ ਵਾ ਕਿ ਹੋਰ ਕੋਈ ਆ। ਹੈਂ, ਫੇਰ ਇਹਦੀ ਚੋਰੀ ਫੜੀ ਜਾਊਗੀ। ਆਡੀਓ ਤੇ ਤੇ ਮੰਨਦੀ ਨਹੀਂ ਨਾ ਵੀ ਇਹ ਮੇਰੀ ਆਵਾਜ਼ ਹੀ ਨਹੀਂ, ਏ ਆਈ ਨਾਲ ਬਣਾ ਲਈ ਆ, ਤੇ ਫੋਟੋ ਵੀ ਅਸੀਂ ਇਹਦੇ ਭਰਾ ਦੀ ਏ ਆਈ ਨਾਲ ਹੀ ਲਾ ਲਈ ਆ।
ਹੂੰ।
ਹੁਣ ਮੈਂ ਉਹਨੂੰ ਫੋਨ ਕਰਦੀ ਆ ਤੇ ਵੇਖਿਓ ਇਹਨੂੰ ਮੰਗਾਉਣੀ ਮੈਂ।
ਹੈਲੋ ਹੈਲੋ ਸੁਮਨ, ਹਾਂ ਸਤਿ ਸ਼੍ਰੀ ਅਕਾਲ। ਮੈਂ ਕਿਹਾ ਜਿਹੜੀ ਉਹ ਤੁਸੀਂ ਆਡੀਓ ਭੇਜੀ ਸੀ ਨਾ, ਭਾਬੀ ਕਹਿੰਦੀ ਮੇਰੀ ਵੀ ਨੀ ਆਵਾਜ਼, ਮੇਰੀ ਭਾ ਭਰਾ ਦੀ ਵੀ ਨੀ ਆਵਾਜ਼, ਤੇ ਤੂੰ ਵੀਡੀਓ ਬਣਾਈ ਸੀ ਨਾ, ਉਹ ਮੇਰੀ ਭੈਣ ਮੈਨੂੰ WhatsApp ਕਰ ਦੇ, ਮੰਨਣ ਨਹੀਂ ਡਈ ਉਹ ਭਾਬੀ। ਚੰਗਾ ਕਰ ਮੈਨੂੰ ਹੁਣੇ। ਠੀਕ ਹੈ, ਮੈਂ ਬਾਅਦ ਚ ਗੱਲ ਕਰੂੰ, ਪਹਿਲਾਂ ਮੈਨੂੰ ਉਹ ਸੈਂਡ ਕਰ। ਚੰਗਾ। ਕਹਿੰਦੀ ਮੈਂ ਕਰ ਦਿੰਨੀ ਆ, ਵੇਖਿਓ ਹੁਣ ਉਹਨੇ ਕਰ ਦੇਣੀ ਆ। ਆਹ ਵੇਖੋ, ਵੱਡਾ ਭਰਾ ਇਹਦਾ।
ਅੱਛਾ।
ਹਾਂਜੀ ਬਾਬੂ ਜੀ।
ਆਹ ਵੇਖੋ ਗੱਲਾਂ ਕਰਨ ਡੇ।
ਹਾਂਜੀ ਹਾਂਜੀ, ਤੂੰ ਨਾ ਬਾਊ ਫਿਕਰ ਕਰ ਕਿਸੇ ਗੱਲ ਦਾ ਵੀ। ਉਹ ਵੱਡੇ ਭਰਾ ਜਿਹੜੇ ਹੁੰਦੇ ਪਿਓਾਂ ਬਰਾਬਰ ਹੀ ਹੁੰਦੇ ਨੇ। ਤੇਰੇ ਨੂੰ ਕੋਈ ਟੈਨਸ਼ਨ ਨਹੀਂ ਗੀ, ਤੂੰ ਡਰਨਾ।
ਆਹ ਵੇਖੋ ਕਹਿਣ ਡਿਆ ਨਾ, ਇਹਦੇ ਵੱਡੇ ਭਰਾ ਦਾ ਹੀ ਆ ਫੋਟੋ। ਹੁਣ ਇਹ ਵੀ ਕਹਦੇ ਵੀ ਏ ਆਈ ਨਾਲ ਬਣੀ ਆ, ਤੁਸੀਂ ਟੈਨਸ਼ਨ ਨਾ ਲਓ, ਉਹਨਾਂ ਨਾਲ ਗੱਲਾਂ ਕਰਨ ਡਈ ਆ। ਉਹ ਅੱਗੇ ਵੀ ਪਵਾੜੇ ਪਾ ਕੇ ਗਈ ਆ ਵੇ।
ਟੈਨਸ਼ਨ ਵਾਲੀ ਗੱਲ ਹੀ ਨਹੀਂ ਇੱਥੇ।
ਆਹ ਟੈਨਸ਼ਨ ਵਾਲੀ ਗੱਲ ਨਹੀਂ ਆ, ਅਸੀਂ ਆਪੇ ਸੰਭਾਲ ਲਾਂਗੇ ਗੱਲ, ਮੈਂ ਮੈਨੂੰ ਸੰਭਾਲਣਾ ਆਉਂਦਾ ਵਾ। ਕਈ ਕੁਛ ਆ ਬੋਲਣ ਡਿਆ ਇਹਦਾ ਭਰਾ ਹੈ। ਹੁਣ ਇਹ ਆ ਇਹਨੂੰ ਵਿਖਾਓ ਤੇ ਇਹਨੂੰ ਕਹੋ ਵੀ ਆ ਤੇਰਾ ਭਰਾ ਵਾ ਕਿ ਇਹ ਵੀ ਏ ਆਈ ਨਾਲ ਹੀ ਬਣ ਗਿਆ ਵਾ। ਆਵਾਜ਼ ਮਾਰੋ ਇਹਨੂੰ।
ਹਰਮਨ, ਨਹੀਂ ਹਰਮਨ,
ਹਾਂਜੀ ਮੰਮੀ, ਮੈਂ ਕੱਪੜੇ ਧੋਣ ਡਈ ਆ।
ਉਰਾ ਆਪ ਗੱਲ ਸੁਣ ਪਹਿਲਾਂ, ਫੇਰ ਧੋਈ ਕੱਪੜੇ।
ਠੀਕ ਹੈ, ਹਾਂ। ਖੁਸ਼ਕੀ ਹੋ ਗਈ ਹੱਥਾਂ ਨੂੰ। ਹਾਂਜੀ ਮੰਮੀ।
ਗੱਲ ਸੁਣ,
ਹਾਂਜੀ।
ਆ ਵੇ ਆ ਤੇਰੇ ਭਰਾ ਦੀ ਆ ਨਾ ਫੋਟੋ, ਤੇ ਗੱਲਾਂ ਕਰਨ ਡਈ ਆ ਤੂੰ ਉਹਦੇ ਨਾਲ, ਤੂੰ ਮੰਨਦੀ ਕਿਉਂ ਨਹੀਂ ਫਿਰ ਧੀਏ? ਹਨਾ, ਮੈਂ ਤੇਰੀ ਥਾਂ ਤੇ ਸਮਾਂ ਖਾਣ ਡਈ ਹਾਂ ਤੇ ਅਗਲੀ ਨੇ ਆਂਦੀ ਤੈਨੂੰ ਮੈਂ ਸਬੂਤ ਏਦਾਂ ਦਾ ਦਊਂਗੀ ਵੀ ਜਿਹਦੇ ਤੇ ਮੁੱਕਰ ਵੀ ਨਹੀਂ ਸਕਦੀ।
ਚਲੋ ਚਲੋ ਮੰਮੀ, ਮੇਰੇ ਕੋਲ ਗਲਤੀ ਹੋ ਗਈ ਵੀ ਮੈਂ ਘਰ ਫੋਨ ਲਾ ਲਿਆ, ਮੈਨੂੰ ਤੁਹਾਡੇ ਨਾਲ ਗੱਲ ਕਰਨੀ ਚਾਹੀਦੀ ਸੀ। ਤੇ ਮੰਮੀ ਇਹ ਵੀ ਗਲਤ ਹੈ, ਦੀਦੀ ਵੀ ਗਲਤ ਹੈ ਆਪਣੀ ਥਾਂ ਦੇ ਉੱਤੇ, ਜਿਹੜੇ ਮੇਰੇ ਫੋਨ ਦੇ ਉੱਤੇ ਰਿਕਾਰਡਿੰਗ ਲਾਤੀ। ਇੱਦਾਂ ਘਰ ਜਿਹੜੇ ਆ ਨਾ ਲੜਾਈਆਂ ਪੈਂਦੀਆਂ ਪੈਂਦੀਆਂ ਵਾ। ਤੇ ਭਾਜੀ ਦਾ ਵੀ ਫੋਨ ਆਇਆ ਦਾ ਸੀ, ਕਹਿੰਦੇ ਸੀ ਮੈਂ ਆਉਣਾ ਵਾ।
ਅੱਛਾ,
ਤੇ ਇਹ ਉੱਥੇ ਵੀ ਉਹਦੇ ਫੋਨ ਦੇ ਉੱਤੇ ਰਿਕਾਰਡਿੰਗਾਂ ਲਾਉਂਦੇ ਸੀ, ਤੇ ਕਦੀ ਕਿਸੇ ਦੀਆਂ ਸੁਣਦੀ ਸੀ, ਕਦੀ ਕਿਸੇ ਦੀਆਂ। ਜਠਾਣੀ ਦੇ ਫੋਨ ਤੇ ਲਾਤੀਆਂ ਰਿਕਾਰਡਿੰਗਾਂ, ਕਦੀ ਕਿਸੇ ਦੇ ਲਾਤੀਆਂ, ਤੇ ਲੜਾਈ ਇਹਨਾਂ ਦੇ ਘਰ ਰਿਕਾਰਡਿੰਗ ਕਰਕੇ ਪਈ ਹੈ। ਤੇ ਹੁਣ ਸਾਡੇ ਘਰ ਵੀ ਇਸੇ ਕਰਕੇ ਪੈਣ ਡਈ ਹੈ।
ਇਸੇ ਕਰਕੇ
ਤੇ ਦੇਖੋ ਮੰਮੀ, ਜੇ ਮੈਂ ਗੱਲ ਕਰ ਦਿੱਤੀ ਉਹਨਾਂ ਨਾਲ, ਤੁਸੀਂ ਵੀ ਗੱਲ ਕਰਦੇ ਰਹਿੰਦੇ ਨਾ। ਜੇ ਧੀਆਂ ਨੇ ਮਾਵਾਂ ਨਾਲ ਨਹੀਂ ਕਰਨੀਆਂ, ਭੈਣਾਂ ਨੇ ਭਰਾਵਾਂ ਨਾਲ ਨਹੀਂ ਕਰਨੀਆਂ, ਕਿਸੇ ਟਾਈਮ ਮੂੰਹੋਂ ਨਿਕਲ ਜਾਂਦੀਆਂ ਗੱਲਾਂ, ਹੈ ਨਾ।
ਆ।
ਚਲੋ ਮੈਂ ਮਾਫੀ ਮੰਗਣੀ ਆ ਕਿ ਮੈਨੂੰ ਨਹੀਂ ਹੁੰਦੇ ਨਾ, ਤੁਸੀਂ ਵੀ ਮੇਰੇ ਮਾਵਾਂ ਵਰਗੇ ਜੇ।
ਬਾਕੀ ਹਰਮਨ ਤੂੰ ਸਿਆਣੀ, ਮੈਂ ਤਾਂ ਤੈਨੂੰ ਬੜੀ ਸਿਆਣੀ ਗਿਣਦੀ ਹਾਂ, ਤੇ ਜਿਹੜੀਆਂ ਘਰ ਦੀਆਂ ਗੱਲਾਂ ਹੁੰਦੀਆਂ ਨਾ, ਚੰਗੀਆਂ ਜਾਂ ਮਾੜੀਆਂ, ਉਹਨਾਂ ਨੂੰ ਘਰੇ ਹੀ ਰੱਖੀਦਾ ਵਾ, ਉਹਨਾਂ ਨੂੰ ਪੇਕਿਆਂ ਤੱਕ ਨਹੀਂ ਪਹੁੰਚਾਈਦਾ ਗੱਲਾਂ ਨੂੰ।
ਹਾਂਜੀ ਮੰਮੀ। ਠੀਕ।
ਤੇ ਤੂੰ ਮੇਰੀ ਧੀ ਹੁਣ ਸਿਆਣੀ ਬਣ ਕੇ ਰਹਿਣਾ ਹੀ, ਅੱਗੇ ਤੋਂ ਜਿਹੜੀ ਕੋਈ ਗਲਤੀ ਕੀਤੀ ਆ ਉਹ ਗਲਤੀ ਫੇਰ ਨਹੀਂ ਹੋਣੀ ਚਾਹੀਦੀ।
ਹਾਂਜੀ ਮੰਮੀ, ਕੋਈ ਨਹੀਂ, ਤੇ ਤੁਸੀਂ ਦੀਦੀ ਨੂੰ ਵੀ ਸਮਝਾਓ ਕਿ ਇੱਦਾਂ ਦੇ ਫਿਰ ਘਰਾਂ 'ਚ ਲੜਾਈਆਂ ਪੈਣੀਆਂ ਹੀ ਪੈਣੀਆਂ ਹਨਾ।
ਉਹਨੂੰ ਵੀ ਸਮਝਾਉਂਗੀ ਮੈਂ।
ਚਲੋ ਮੰਮੀ, ਤੁਸੀਂ ਵੀ ਉਹਨੂੰ ਸਮਝਾਓ, ਮੈਂ ਕੱਪੜੇ ਧੋਣ ਡਈ ਆ ਤੇ ਉਹਦੇ ਨਾਲ ਗੱਲ ਕਰੋ, ਮੈਂ ਬਾਅਦ ਵਿੱਚ ਆਉਂਦੀ ਹਾਂ।
ਹਾਂ, ਚੱਲ ਧੋ ਲਾ ਕੱਪੜੇ।
ਚਲੋ ਠੀਕ ਆ।
ਹਾਂ, ਕੀ ਕਰਨ ਡਈ ਹਰਵਿੰਦਰ?
ਰਿਕਾਰਡਿੰਗ ਸੁਣਨੀ ਮੰਮੀ ਜੀ।
ਹੈਂ,
ਹੂੰ।
ਛੱਡ ਖਹਿੜਾ,
ਕਿਉਂ?
ਅੱਗੇ ਬਥੇਰਾ ਬੋਝ ਆ ਸਿਰ ਤੇ, ਤੇ ਮਗਰੋਂ ਇਹੋ ਜਿਹੀਆਂ ਸੜੀਆਂ ਗੱਲਾਂ ਸੁਣ ਸੁਣ ਤੂੰ ਕੀ ਲੈਣਾ ਵਿੱਚੋਂ, ਛੱਡ ਖਹਿੜਾ। ਸਮਝਾਇਆ ਉਹਨੂੰ, ਆਂਦੀ ਗਾਂਹ ਨਹੀਂ ਇਹੋ ਜਿਹੀ ਗਲਤੀ ਕਰਦੀ,
ਹੂੰ। ਮੰਨ ਗਈ ਹੁਣ ਵੀ ਮੈਂ ਕੀਤੀ ਸੀ?
ਮੰਨ ਗਈ ਆ।
ਅੱਛਾ।
ਹਾਂ, ਤੇ ਇਹ ਗੱਲ ਏਦਾਂ ਵਾ ਵੀ ਉਹਨੂੰ ਵੀ ਮੈਂ ਬਥੇਰਾ ਡਾਂਟਿਆ ਵਾ, ਤੇ ਉਹ ਚੱਲ ਪਹਿਲਾਂ ਤੇ ਮੰਨਦੀ ਨਹੀਂ, ਹੁਣ ਗਈ ਮੰਨ, ਹਨਾ, ਮੰਨ ਗਈ ਆ ਆਪਣੀ ਗਲਤੀ, ਉਹਨੇ ਮਾਫੀ ਮੰਗ ਲਈ ਆ।
ਹਾਂਜੀ। ਹੂੰ।
ਤੇ ਤੂੰ ਵੀ ਸਿਆਣੀ ਬਣ, ਕਿਸੇ ਦੇ ਫੋਨ ਤੇ ਰਿਕਾਰਡਿੰਗ ਨਹੀਂ ਲਾਈਦੀ ਹੁੰਦੀ। ਰਿਕਾਰਡਿੰਗਾਂ ਜਿਹੜੀਆਂ ਨਾ ਇਹ ਤੇ ਘਰ ਪਾੜ ਦਿੰਦੀਆਂ ਨੇ ਹਨਾ, ਤੇ ਜੀਆਂ ਦਾ ਵੀ ਨੁਕਸਾਨ ਹੋ ਜਾਂਦਾ ਵਾ, ਤੇ ਏਦਾਂ ਨਹੀਂ ਕਰੀਦਾ ਹੁੰਦਾ।
ਹੂੰ।
ਤੂੰ ਸਿਆਣੀ ਬਣ ਹੁਣ, ਤੇ ਇਹ ਕੰਮ ਮੁੜ ਕੇ ਤੂੰ ਨਾ ਕਰੀ। ਤੇ ਦੂਜੀ ਗੱਲ ਇਹ ਵੀ ਸੰਦੀਪ ਦਾ ਵੀ ਫੋਨ ਆਇਆ, ਉਹ ਵੀ ਇਹੋ ਗੱਲ ਕਹਿੰਦਾ ਵੀ ਮੈਂ ਸੌ ਬਾਹਰ ਕਿਸੇ ਨਾਲ ਗੱਲਬਾਤ ਕਰਨੀ ਹੁੰਦੀ ਹੈ, ਮੇਰੇ ਫੋਨ ਤੇ ਰਿਕਾਰਡਿੰਗ ਲਾ ਦਿੰਦੀ ਆ ਹਨਾ। ਤੇ ਉਹ ਤੁਹਾਡੀ ਵੀ ਲੜਾਈ ਰਿਕਾਰਡਿੰਗ ਤੋਂ ਹੀ ਹੋਈ ਆ।
ਹਾਂਜੀ ਮੰਮੀ ਜੀ।
ਆਹ ਤੇ ਫੇਰ ਤੂੰ ਵੀ ਸਿਆਣੀ ਬਣ ਮੇਰੀ ਧੀ, ਏਦਾਂ ਨਾ ਕਰਿਆ ਕਰ, ਠੀਕ ਹੈ? ਉਹ ਆਪਣੀ ਗਲਤੀ ਮੰਨ ਗਈ ਆ, ਤੇ ਤੂੰ ਵੀ ਆਪਣੀ ਗਲਤੀਆਂ ਜਿਹੜੀਆਂ ਕਰਦੀ ਆ ਨਾ ਉਹਨਾਂ ਨੂੰ ਸੁਧਾਰ ਕਰ ਮੇਰੀ ਧੀ, ਤੇ ਗਾਂਹ ਨਹੀਂ ਇਹੋ ਜਿਹਾ ਕੰਮ ਕਰਨਾ,
ਠੀਕ ਹੈ ਮੰਮੀ। ਚੰਗਾ ਚੰਗਾ ਮੰਮੀ ਜੀ, ਮੈਂ ਨਹੀਂ ਅੱਗੇ ਤੋਂ ਰਿਕਾਰਡਿੰਗ ਕਿਸੇ ਦੀ ਨਹੀਂ ਰਿਕਾਰਡਿੰਗ ਲਾਉਂਦੀ।
ਠੀਕ ਹੈ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਠੀਕ ਠਾਕ ਆ, ਉਮੀਦ ਹੈ ਕਿ ਤੁਸੀਂ ਵੀ ਠੀਕ ਠਾਕ ਹੋਵੋਗੇ। ਅੱਜ ਫਿਰ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਕੀਤਾ ਹੈ, ਇੱਕ ਛੋਟੀ ਜਿਹੀ ਵੀਡੀਓ ਬਣਾ ਕੇ ਤੁਹਾਡੇ ਰੂਬਰੂ ਕੀਤੀ ਹੈ। I hope ਕਿ ਤੁਹਾਨੂੰ ਸਾਡੀ ਵੀਡੀਓ ਜ਼ਰੂਰ ਪਸੰਦ ਆਵੇਗੀ। ਸਾਡੀ ਵੀਡੀਓ ਦਾ ਟੌਪਿਕ ਹੈ ਜੀ ਫੋਨ ਦੀ Call recording. ਦੇਖੋ ਜੀ, ਜਿਹੜਾ ਫੋਨ ਆ ਉਹ ਸਾਡੀਆਂ ਸੁੱਖ ਸਹੂਲਤਾਂ ਲਈ ਬਣਾਇਆ ਗਿਆ ਵਾ, ਪਰ ਇਹਦਾ ਜਿਹੜਾ ਵਾ ਉਪਯੋਗ ਆ, ਕੁਛ ਕੁ ਲੋਕ ਜਿਹੜਾ ਇਹਦਾ ਉਪਯੋਗ ਆ ਉਹ ਦੁਰਉਪਯੋਗ ਕਰਦੇ ਨੇ।
ਕਿ ਕੀ ਕਰਦੇ ਨੇ ਕਿ ਕੋਈ ਵੀ ਰਿਸ਼ਤੇਦਾਰ ਜਾਂ ਕਿਸੇ ਨਾਲ ਸਾਡਾ ਲੜਾਈ ਝਗੜਾ ਹੋਏ ਹੋਵੇ ਜਾਂ ਕੁਛ ਵੀ ਹੈ ਨਾ, ਉਹ Call recording ਕਰ ਲੈਂਦੇ ਨੇ। ਤੇ ਇਹ ਜਿਹੜੀ ਛੋਟੀਆਂ ਛੋਟੀਆਂ ਗੱਲਾਂ ਵਾ, ਇਹ ਫਿਰ ਵੱਡਾ ਭਿਆਨਕ ਲੜਾਈ ਦਾ ਘਰ ਬਣ ਜਾਂਦਾ ਵਾ। ਅਜਿਹਾ ਕਿ ਸਾਨੂੰ ਨਹੀਂ ਕਰਨਾ ਚਾਹੀਦਾ, Call recording ਨਹੀਂ ਕਰਨੀ ਚਾਹੀਦੀ। ਜੇ ਸੁੱਖ ਸਹੂਲਤਾਂ ਲਈ ਫੋਨ ਬਣਾਇਆ ਗਿਆ ਤੇ ਸੁੱਖ ਸਹੂਲਤਾਂ ਲਈ ਹੀ ਰਹਿਣ ਦੇਣਾ ਚਾਹੀਦਾ ਵਾ। ਜੇਕਰ ਸਾਡੀ ਵੀਡੀਓ ਵਿੱਚ ਕੋਈ ਵੀ ਗਲਤੀ ਹੋ ਗਈ ਹੋਵੇ ਤੇ ਸਾਨੂੰ ਕਮੈਂਟ ਰਾਹੀਂ ਪਲੀਜ਼ ਦੱਸ ਦਿਆ ਕਰੋ। ਸਾਡੇ ਚੈਨਲ ਨੂੰ VEHRA PUNJAB DA like ਕਰੋ, ਸ਼ੇਅਰ ਕਰੋ, ਕਮੈਂਟ ਕਰੋ, ਸਾਨੂੰ ਸਪੋਰਟ ਕਰੋ। ਸਾਨੂੰ ਤੁਹਾਡੇ ਸਪੋਰਟ ਦੀ ਬਹੁਤ ਲੋੜ ਆ। ਸਾਡੀ ਵੀਡੀਓ ਨੂੰ ਪਿਆਰ ਦਿੰਦੇ ਰਹੋ। ਜੇ ਕੋਈ ਗਲਤੀ ਹੋ ਗਈ ਤੇ ਸਾਨੂੰ ਮਾਫ ਕਰਨਾ। ਧੰਨਵਾਦ ਜੀ।